ਪੈਸਾ ਪਾਣੀ ਵਾਂਗ ਵਹਾਤਾ, ਵਿਕ ਗਏ ਟੱਕ ਜ਼ਮੀਨਾਂ ਦੇ ਨੀ, ਹੁਣ ਕਿਸਮਤ ਚੰਦਰੀ ਬੰਦ ਪਈ ਐ ਵਿੱਚ ਮਸ਼ੀਨਾਂ ਦੇ।
ਬਾਕੀ bathinda ਸੀਟ ਤੇ ਸ਼ਰਤਾਂ ਲੱਗ ਰਹੀਆਂ ਜੀ ਬੀਬਾ harsimratkaurbadal ਦੀਆਂ। ਮੈਂ akalidal ਦਾ ਬੰਦਾ, ਮੈਂ ਆਖੂ ਸਾਡੀ ਪਾਰਟੀ ਜਿੱਤੂਗੀ, ਆਪ ਵਾਲੇ ਆਖਣਗੇ ਸਾਡੇ ਜਿੱਤਣਗੇ, ਲੱਖੇ ਦੇ ਆਖਣਗੇ ਅਸੀਂ ਜਿੱਤਦੇ ਹਾਂ, Congress ਆਖੂ ਅਸੀਂ ਜਿੱਤਦੇ ਹਾਂ। ਸਹੀ ਦਾ ਪਤਾ ਇਹਦਾ ਲੱਗੂਗਾ ਮਤਲਬ ਰਿਜ਼ਲਟ ਤੋਂ ਬਾਅਦ। ਜੇ ਤੁਸੀਂ ਜਿੱਤ ਗਏ ਤਾਂ ਮੈਂ ਵਧਾਈਆਂ ਦੇ ਦੂੰ, ਜੇ ਅਸੀਂ ਜਿੱਤ ਗਏ ਤੁਸੀਂ ਸਾਨੂੰ ਦੇ ਦਿਓ ਵਧਾਈਆਂ। ਕੱਲ੍ਹ ਨੂੰ ਜਦੋਂ ਰਿਜ਼ਲਟ ਆ ਗਿਆ ਤਾਂ ਕੁਝ ਕੁ ਬੰਦੇ ਆਨਲਾਈਨ ਹੋਣਗੇ ਤੇ ਤੁਹਾਨੂੰ ਆਖਣਗੇ ਤੁਹਾਡੀਆਂ ਜ਼ਮੀਨਾਂ ਮਰੀਆਂ। ਬਾਕੀ ਦੋਸਤੋ ਸਭ ਤੋਂ ਜ਼ਰੂਰੀ ਗੱਲ, ਜੂਨ ਦਾ ਮਹੀਨਾ ਉਹ ਨਾ ਭੁੱਲਿਓ। ਸਾਡੇ ਪਿੰਡ ਤੁਸੀਂ ਵੇਖ ਲਓ ਤਿੰਨੇ ਬੂਥ ਇਕੱਠੇ ਲੱਗੇ ਸੀ, ਕਿਸੇ ਤੇ ਕੋਈ ਲੜਾਈ ਝਗੜਾ ਨਹੀਂ, ਪਿਆਰ ਨਾਲ ਵੋਟਾਂ ਪਈਆਂ। ਹੁਣ Punjab ਦੇ ਵਿੱਚ Punjab ਦੀ ਸ਼ਕਲ ਬਦਲ ਰਹੀ ਹੈ ਹੌਲੀ ਹੌਲੀ। ਤੁਸੀਂ ਗੱਲ ਮੇਰੀ ਯਾਦ ਰੱਖਿਓ, ਸਤਾਈ ਦੇ ਵਿੱਚ Punjab ਦਾ ਮੂੰਹ ਹੋਰ ਪਾਸੇ ਹੋਊਗਾ। ਤੁਸੀਂ ਦੇਖਿਓ, ਨਿਕਲ ਕੇ ਵੇਖਿਓ, ਮੁੰਡੇ ਸੜਕਾਂ 'ਤੇ ਭੱਜ ਰਹੇ ਆ, ਦੌੜ ਲਾ ਰਹੇ ਆ, ਬਾਨਾਂ ਦੇ ਵਿੱਚ ਰੇਸ ਲਾ ਰਹੇ ਆ। ਕਿੱਡਾ ਵਧੀਆ ਮਾਹੌਲ ਆ Punjab ਦਾ। ਥਾਂ ਥਾਂ ਸ਼ਰਦਾਈਆਂ ਬਣ ਰਹੀਆਂ, ਪੁਰਾਣੀਆਂ ਖੁਰਾਕਾਂ ਜਿਹੜੀਆਂ ਆਪਣੀਆਂ ਉਹ ਹੋ ਰਹੀਆਂ।
ਪਾਰਟੀ ਇੱਕ ਅਲੱਗ ਚੀਜ਼ ਆ, ਰਿਸ਼ਤੇ ਇੱਕ ਅਲੱਗ ਚੀਜ਼ ਆ। ਇਹਦੀ ਵੱਡੀ ਮਿਸਾਲ ਵੇਖਣ ਨੂੰ ਮਿਲੀ ਕਿ ਆਪਣੇ ਪਿੰਡ ਆਦਨੀਆਂ ਦੇ ਵਿੱਚ Congress, Akalidal, ਆਪ ਬਿਲਕੁਲ ਨਾਲੋਂ ਨਾਲ ਬੂਥ ਲੱਗੇ ਸੀ।
ਮੋਦੀ ਬਣਾ ਜੂ ਗਵਰਨਮੈਂਟ ਕਿ ਨਹੀਂ?
ਕੋਈ ਸਮਝ ਨਹੀਂ ਲੱਗਦੀ ਇਹਨਾਂ ਦੀ, ਕੋਈ ਪਤਾ ਨਹੀਂ ਲੱਗਦਾ। ਮੈਂ ਤਾਂ Congress ਵਾਲੇ ਤਾਂ ਆਖੀ ਜਾਂਦੇ ਵੀ ਦੋ ਸੌ ਤੇ ਪਚਾਨਵੇਂ ਸਾਡੀਆਂ ਪੱਕੀਆਂ ਹੋਈਆਂ ਵੀ।
ਹਾਂ,
ਤੇ ਫਿਰ ਜੇ ਦੋ ਸੌ ਪਚਾਨਵੇਂ ਉਹ ਲੈ ਜਾਂਦੇ, ਫਿਰ ਦੂਜਿਆਂ ਕੋਲ, ਫਿਰ ਦੂਜੀਆਂ ਵੰਡੀਆਂ ਸੰਡੀਆਂ।
ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਅੱਜ ਹੈਗਾ ਜੀ ਅਹਿਮ ਦਿਨ ਪੂਰੇ ਭਾਰਤ ਵਾਸਤੇ, Punjab ਵਾਸਤੇ, ਕਿਉਂਕਿ ਅੱਜ ਆਉਣਾ ਰਿਜ਼ਲਟ। ਤੇ ਸਾਰੇ ਜਾਣੇ ਚਾਹ ਚੂ ਪੀ ਕੇ ਹੋ ਜਾਓ ਕਾਇਮ, ਬਹਿ ਜਾਓ ਟੀਵੀਆਂ ਅੱਗੇ, ਤੇ ਥੋੜ੍ਹੇ ਸਮੇਂ ਦੇ ਵਿੱਚ ਵਿੱਚ ਰੁਝਾਨ ਆਉਣ ਲੱਗ ਜਾਣਗੇ। ਕੁਛ ਕੁ ਤਾਂ ਲੱਗ ਹੀ ਗਏ, ਤੇ ਵੈਸੇ ਸਰਵੇ ਤਾਂ ਦੱਸ ਹੀ ਰਹੇ ਆ, ਬਾਕੀ ਸਰਵੇ ਵੀ ਨੇ ਸੱਚ ਹੁੰਦੇ ਆ ਕਿ ਝੂਠ ਹੁੰਦੇ ਆ। ਬਾਕੀ bathinda ਸੀਟ ਤੇ ਸ਼ਰਤਾਂ ਲੱਗ ਰਹੀਆਂ ਜੀ ਬੀਬਾ harsimratkaurbadal ਦੀਆਂ। ਆਪਣੇ ਕਈ ਰਿਸ਼ਤੇਦਾਰ ਆ, ਕਈਆਂ ਨੇ ਤਾਂ ਲੱਖ ਲੱਖ ਦੀਆਂ ਵੀ ਲਾਈਆਂ। ਤੇ ਬਾਕੀ ਵੇਖਦੇ ਆ ਕਿੰਨੀ ਲੀਡ ਨਾਲ ਜਿੱਤਦੇ ਜਾਂ ਕੀ ਕਹਾਣੀ ਹੈ ਵੀ ਸਰਵੇ ਦੇ ਹਿਸਾਬ ਨਾਲ। ਜਿਵੇਂ ਪਿਛਲੇ ਕਿਹੜੇ ਰਾਜੇ ਵੜਿੰਗ ਦੀ ਵੋਟ ਜਿਵੇਂ ਕਈ ਪਾਸਿਆਂ ਤੋਂ, ਜਿਵੇਂ ਮੌੜ ਵਾਲੀ ਸਾਈਡ ਤੋਂ ਛੇ ਛੇ ਹਜ਼ਾਰ ਅੱਪ ਹੋ ਗਈ ਸੀ, ਤੇ ਬਠਿੰਡੇ ਜਾ ਕੇ ਬੀਬਾ ਦੀ ਅੱਪ ਹੋ ਗਈ ਤੀਹ ਹਜ਼ਾਰ। ਤੇ ਪਤਾ ਕੋਈ ਨਹੀਂ ਕੀ ਬਣਨਾ, ਕੱਲ੍ਹ ਨੂੰ ਪਤਾ ਲੱਗੂਗਾ ਮੁਕਾਬਲਾ ਕਿਵੇਂ ਹੈ, ਬਰਾਬਰ ਹੈ ਜਾਂ ਇੱਕ ਪਾਸਾ ਹੈ, ਉਹ ਤਾਂ ਕੱਲ੍ਹ ਨੂੰ ਪਤਾ ਲੱਗਣਾ। ਹੁਣ ਤਾਂ ਆਪਣੀਆਂ ਗੱਲਾਂ। ਮੈਂ akalidal ਦਾ ਬੰਦਾ, ਮੈਂ ਆਖੂ ਸਾਡੀ ਪਾਰਟੀ ਜਿੱਤੂਗੀ, ਆਪ ਵਾਲੇ ਆਖਣਗੇ ਸਾਡੇ ਜਿੱਤਣਗੇ, ਲੱਖੇ ਦੇ ਆਖਣਗੇ ਅਸੀਂ ਜਿੱਤਦੇ ਹਾਂ, Congress ਆਖੂ ਅਸੀਂ ਜਿੱਤਦੇ ਹਾਂ। ਸਹੀ ਦਾ ਪਤਾ ਇਹਦਾ ਲੱਗੂਗਾ ਮਤਲਬ ਰਿਜ਼ਲਟ ਤੋਂ ਬਾਅਦ।
ਤੇ ਬਾਕੀ ਦੋਸਤੋ ਏਕਤਾ ਬਣਾਈ ਰੱਖਿਓ, ਲੜਿਓ ਨਾ। ਜੇ ਤੁਸੀਂ ਜਿੱਤ ਗਏ ਤਾਂ ਮੈਂ ਵਧਾਈਆਂ ਦੇ ਦੂੰ, ਜੇ ਅਸੀਂ ਜਿੱਤ ਗਏ ਤੁਸੀਂ ਸਾਨੂੰ ਦੇ ਦਿਓ ਵਧਾਈਆਂ, ਜੇ ਮਤਲਬ ਸਰਵੇ ਜਿਵੇਂ ਦੱਸੀ ਜਾਂਦੇ ਉਵੇਂ ਹੁੰਦਾ ਤਾਂ। ਤੇ ਬਾਕੀ ਦੋਸਤੋ ਮੇਰਾ ਦੋਸਤ ਹੈ ਰਹਿਮਤ ਅਲੀ, ਆਪਣਾ ਸਿੰਗਰ ਵੀ ਹੈ, ਵਧੀਆ ਗਾਣੇ ਗਾਉਂਦਾ, ਉਹ ਵੀ ਤੁਹਾਨੂੰ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਨਾ ਚਾਹੁੰਦਾ, ਧਿਆਨ ਨਾਲ ਸੁਣਿਓ। ਤੇ ਬੜਾ ਵਧੀਆ ਇਨਸਾਨ ਹੈ, ਜਿਹਦੀ video ਤੁਸੀਂ ਹੁਣ ਦੇਖ ਹੀ ਚੁੱਕੇ ਹੋ। ਤੇ ਹੁਣ ਮੈਂ ਅੱਗੇ ਬਾਈ ਦੀ video ਪਾਉਂਗਾ, ਉਹ ਵੀ ਧਿਆਨ ਨਾਲ ਵੇਖਿਓ। ਬਾਕੀ ਦੋਸਤੋ ਕੱਲ੍ਹ ਨੂੰ ਜਦੋਂ ਰਿਜ਼ਲਟ ਆ ਗਿਆ ਤਾਂ ਕੁਝ ਕੁ ਬੰਦੇ ਆਨਲਾਈਨ ਹੋਣਗੇ ਤੇ ਤੁਹਾਨੂੰ ਆਖਣਗੇ ਤੁਹਾਡੀਆਂ ਜ਼ਮੀਨਾਂ ਮਰੀਆਂ। ਇਹ ਤੁਸੀਂ ਅਕਸਰ ਹੀ ਦੇਖੀਆਂ ਹੋਣੀਆਂ video. ਜੇ ਤੁਸੀਂ ਉਹਨਾਂ ਨੂੰ ਵੋਟ ਪਾ ਦਿੰਦੇ ਤਾਂ ਤੁਸੀਂ ਹੋਣੇ ਸੀਗੇ ਸੱਚੇ ਬੰਦੇ, ਨਹੀਂ ਤੁਸੀਂ ਗੱਦਾਰ ਹੋ। ਹਰੇਕ ਇਨਸਾਨ ਮਤਲਬ ਐਡਾ ਦਿਮਾਗ ਤੋਂ ਪਾਗਲ ਨਹੀਂ ਹੁੰਦਾ, ਉਹ ਆਪਦੇ ਸਿਸਟਮ ਨਾਲ ਹੀ ਵੋਟ ਪਾਉਂਦਾ ਹੁੰਦਾ ਜਿਹਦਾ ਜਿਹਨੂੰ ਫਾਇਦਾ ਹੁੰਦਾ। ਜਿਹਦਾ ਸਾਨੂੰ ਫਾਇਦਾ ਅਸੀਂ ਪਾਵਾਂਗੇ, ਜਿਹਦਾ ਤੁਹਾਨੂੰ ਫਾਇਦਾ ਤੁਸੀਂ ਪਾ ਦਿਓ। ਐਵੇਂ ਕਿਸੇ ਨੂੰ ਗੱਦਾਰ ਕਹੀ ਜਾਣਾ ਜਾਂ ਮਰੀਆਂ ਜ਼ਮੀਨ ਵਾਲੇ ਕਹਿਣਾ ਗਲਤ ਗੱਲ ਹੈ। ਤੇ ਬਾਕੀ ਜਿਨ੍ਹਾਂ ਦੀਆਂ ਕੁਰਬਾਨੀਆਂ ਹੈਗੀਆਂ ਉਹ ਤਾਂ ਸਾਰਿਆਂ ਨੂੰ ਪਤਾ ਆਪਾਂ ਨੂੰ, ਤੇ ਆਪਾਂ ਨੂੰ ਇੱਜ਼ਤ ਵੀ ਕਰਦੇ ਹਾਂ ਤੇ ਕਰਦੇ ਰਵਾਂਗੇ। ਤੇ ਪਰ ਐਵੇਂ ਹੁਣ ਲਾਈਵ ਹੋ ਜਾਣਾ ਮਾੜੀ ਮਾੜੀ ਗੱਲ ਤੇ ਵੀ ਸਾਨੂੰ ਵੋਟ ਨਹੀਂ ਪਾਈ ਫਲਾਨਾ ਧਮਕਾ, ਉਹ ਤਾਂ ਅਗਲੇ ਦੀ ਮਰਜ਼ੀ ਹੈ ਨਾ, ਜਿੱਥੇ ਦਿਲ ਮੰਨਦਾ ਅਗਲਾ ਉੱਥੇ ਵੋਟ ਪਾਊਗਾ, ਗੱਜ ਵੱਜ ਕੇ ਪਾਊਗਾ। ਤੇ ਬਾਕੀ ਬਸ ਏਕਤਾ ਬਣਾਈ ਰੱਖਿਓ। ਇੱਧਰ ਬਜ਼ੁਰਗ ਫਿਰਦੇ ਆ ਸੈਰ ਕਰਦੇ ਫਿਰ, ਕਿਉਂਕਿ ਮੈਨੂੰ ਅੱਜ ਫਿਰ ਈਵਨਿੰਗ ਹੀ ਹੋ ਗਈ ਹੈ ਕੰਮਾਂ ਕਾਰਾਂ 'ਚ। ਤੇ ਬਾਕੀ ਅੱਜ ਮੋਟਰਸਾਈਕਲ ਨੂੰ ਠੀਕ ਠੂਕ ਕਰਾਇਆ, ਉਹਨੂੰ ਵੀ ਲੈ ਕੇ ਜਾਂਦੇ ਕਿਸੇ ਪਾਸੇ, ਕੋਈ ਪੈਂਚਰ ਸ਼ੈਂਚਰ ਲਵਾਉਣੇ ਆ, ਉਹ ਵੀ ਵਿਚਾਰਾ ਢਿੱਲਾ ਹੋਇਆ ਪਿਆ ਸੀ। ਤੇ ਬਾਕੀ ਦੋਸਤੋ ਸਭ ਤੋਂ ਜ਼ਰੂਰੀ ਗੱਲ, ਜੂਨ ਦਾ ਮਹੀਨਾ ਉਹ ਨਾ ਭੁੱਲਿਓ। ਜੇ ਤੁਸੀਂ ਜਿੱਤਦੇ ਹੋ ਤਾਂ ਵਧੀਆ ਗੱਲ ਹੈ, ਮੈਂ ਤਾਂ ਚਾਹੁੰਦਾ ਵੀ ਜਸ਼ਨ ਜੁਸ਼ਨ ਨਾ ਹੀ ਮਨਾਇਓ, ਵੈਸੇ ਚੱਲ ਖੁਸ਼ੀ ਹੁੰਦੀ ਹੈ, ਵੈਸੇ ਵਧਾਈਆਂ ਦੇ ਲਿਓ ਇੱਕ ਦੂਜੇ ਨੂੰ। ਤੇ ਬਾਕੀ ਵੀ ਤੁਹਾਡੀ ਮਰਜ਼ੀ ਹੈ, ਆਪਣੇ ਕਹਿਣਾ ਨਾ ਤਾਂ ਕਿਸੇ ਨੇ ਰੁਕਣਾ, ਤੇ ਜੇ ਕੋਈ ਰੁਕ ਗਿਆ ਤਾਂ ਬੜਾ ਵਧੀਆ ਗੱਲ ਹੈ। ਤੇ ਇਹ ਗੱਲ ਧਿਆਨ 'ਚ ਰੱਖਿਓ ਵੀ ਜੂਨ ਦਾ ਮਹੀਨਾ ਹੈ, ਤੁਹਾਨੂੰ ਪਤਾ ਵੀ ਜੂਨ 'ਚ ਕੀ ਕੁਛ ਹੋਇਆ ਸੀ। ਤੇ ਬਸ ਮੈਂ ਤਾਂ ਹੀ ਆਣਾ, ਜੇ ਤੁਸੀਂ ਜਿੱਤ ਗਏ ਤਾਂ ਤੁਹਾਨੂੰ ਵਧਾਈਆਂ ਪੱਕੀਆਂ, ਮੈਂ ਤਾਂ ਤੁਹਾਨੂੰ ਐਡਵਾਂਸ 'ਚ ਹੀ ਵਧਾਈਆਂ ਦਿੰਦਾ ਬਾਈ, ਵੀ ਜਿਹੜਾ ਜਿਹੜੀ ਪਾਰਟੀ ਨੂੰ ਵੋਟ ਪਾਈ ਹੈ ਸਾਰਿਆਂ ਪਾਰਟੀਆਂ ਨੂੰ ਵਧਾਈਆਂ। ਤੇ ਬਾਕੀ ਜੇ ਕੱਲ੍ਹ ਨੂੰ ਕੋਈ ਹੋਰ ਜਿੱਤਦਾ ਤਾਂ ਉਹਨੂੰ ਤੁਸੀਂ ਵਧਾਈਆਂ ਦੇ ਦਿਓ। ਤੇ ਰਲ ਮਿਲ ਕੇ ਰਹੋ, Punjab ਇਕੱਠਾ ਹੋਵੇ ਸਾਰਾ, ਏਕਾ ਬਣਾਈ ਰੱਖੋ। ਸਾਡੇ ਪਿੰਡ ਤੁਸੀਂ ਵੇਖ ਲਓ ਤਿੰਨੇ ਬੂਥ ਇਕੱਠੇ ਲੱਗੇ ਸੀ, ਕਿਸੇ ਤੇ ਕੋਈ ਲੜਾਈ ਝਗੜਾ ਨਹੀਂ, ਪਿਆਰ ਨਾਲ ਵੋਟਾਂ ਪਈਆਂ। ਤਾਂ ਕਰਕੇ ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਰਲ ਮਿਲ ਕੇ ਰਹੋ, ਏਕਤਾ ਦਾ ਸਬੂਤ ਦਿਓ। ਓਕੇ ਦੋਸਤੋ, ਬਾਕੀ election ਹੁਣ ਹੋਰ ਵੀ ਆ ਰਹੇ ਆ ਨਾ ਬਹੁਤ, ਸਰਪੰਚੀ ਦਾ ਆਊਗਾ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਕੋਈ ਜਿਮਨੀ ਚੋਣਾਂ ਵੀ ਆਉਣਗੀਆਂ। ਹਾਂ, Election ਤਾਂ ਸਾਰਾ ਸਾਲ ਹੀ ਚੱਲਣੇ ਆ ਤੇ ਤੁਸੀਂ ਸਾਰਾ ਸਾਲ ਇਕੱਠਾ ਰਹਿਣਾ, ਠੀਕ ਹੈ। ਹੁਣ Punjab ਦੇ ਵਿੱਚ Punjab ਦੀ ਸ਼ਕਲ ਬਦਲ ਰਹੀ ਹੈ ਹੌਲੀ ਹੌਲੀ। ਤੁਸੀਂ ਗੱਲ ਮੇਰੀ ਯਾਦ ਰੱਖਿਓ, ਸਤਾਈ ਦੇ ਵਿੱਚ Punjab ਦਾ ਮੂੰਹ ਹੋਰ ਪਾਸੇ ਹੋਊਗਾ। ਤੁਸੀਂ ਦੇਖਿਓ, ਨਿਕਲ ਕੇ ਵੇਖਿਓ, ਮੁੰਡੇ ਸੜਕਾਂ 'ਤੇ ਭੱਜ ਰਹੇ ਆ, ਦੌੜ ਲਾ ਰਹੇ ਆ, ਬਾਨਾਂ ਦੇ ਵਿੱਚ ਰੇਸ ਲਾ ਰਹੇ ਆ, ਕਿੱਡਾ ਵਧੀਆ ਮਾਹੌਲ ਆ Punjab ਦਾ। ਥਾਂ ਥਾਂ ਸ਼ਰਦਾਈਆਂ ਬਣ ਰਹੀਆਂ, ਪੁਰਾਣੀਆਂ ਖੁਰਾਕਾਂ ਜਿਹੜੀਆਂ ਆਪਣੀਆਂ ਉਹ ਹੋ ਰਹੀਆਂ ਹੈਂ। ਤਾਂ ਕਰਕੇ ਸਮਾਂ ਬਦਲਦਾ ਤੇ ਬਾਕੀ ਦੋਸਤੋ, ਮੈਂ ਤਾਂ ਇੰਨੇ ਕਹਿਣਾ ਚਾਹਣਾ, ਬਾਕੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਆਲ ਦਾ ਬੈਸਟ। ਥੋੜੇ ਸਮੇਂ ਦੇ ਵਿੱਚ ਵਿੱਚ ਰਿਜ਼ਲਟ ਆ ਜਾਊਗਾ ਤੇ ਸ਼ਾਂਤੀ ਬਣਾਈ ਰੱਖਿਓ। ਆਲ ਦਾ ਬੈਸਟ ਮੇਰੇ ਵੱਲੋਂ ਸਾਰੇ ਜਿੰਨੇ ਆਪਣੇ ਭਰਾ। ਹੁਣ ਆਪਾਂ ਨੂੰ ਸਾਰੀਆਂ ਪਾਰਟੀਆਂ ਵਾਲੇ ਜਾਣਦੇ ਹੀ ਹੈ ਤੇ ਆਪਣੇ ਆਪ ਵਾਲੇ ਵੀ ਹੈਗੇ, ਆਪਣੇ ਭਰਾ ਹੀ ਹੈ ਬਥੇਰੇ ਜਾਣੇ ਆਪ ਵਾਲੇ, Congress ਵਾਲੇ ਵੀ ਆਪਣੇ ਭਰਾ ਹੈ ਤੇ ਲੱਖੇ ਵਾਲੇ ਵੀ ਆਪਣੇ ਭਰਾ ਹੀ ਹੈ। ਸਾਰਾ ਦਿਨ ਉੱਥੇ ਹੀ ਬੈਠੇ ਰਹੇ ਬੂਥ 'ਚ ਅਸੀਂ, ਜਿਵੇਂ ਗੱਲਾਂ ਬਾਤਾਂ ਕਰੀਆਂ, ਭਰਾ ਵਾਂਗੂ ਰਹੇ ਆ ਹੈਂ। ਤੇ ਵੋਟਾਂ ਵੇਲੇ ਆ ਕੇ ਮੁੜ ਕੇ ਮਾੜਾ ਗੁੱਸਾ ਕਰ ਲੈਂਦੇ ਆਪਾਂ, ਫਿਰ ਛੇ ਮਹੀਨੇ ਹੀ ਲੰਘ ਜਾਂਦੇ, ਇੱਕ ਦੂਜੇ ਨੂੰ ਬੁਲਾਉਂਦੇ ਨਹੀਂ। ਤਾਂ ਕਰਕੇ ਦੋਸਤੋ, ਇਹਨਾਂ ਕੰਮਾਂ 'ਚ ਕੁਝ ਨਹੀਂ ਪਿਆ, ਰਲ ਮਿਲ ਕੇ ਰਹੋ। ਦੋਸਤੋ, ਮੈਂ ਵਿੱਚ ਦੀ ਕਈ ਵਾਰੀ ਕੱਲ੍ਹ ਕਹਿ ਜਾਂਦਾ, ਕਈ ਵਾਰੀ ਅੱਜ ਕਹਿ ਜਾਂਦਾ, ਕਿਉਂਕਿ video ਇਹ ਮੈਂ ਬਣਾ ਰਿਹਾ ਰਿਜ਼ਲਟ ਤੋਂ ਇੱਕ ਦਿਨ ਪਹਿਲਾਂ, ਮਤਲਬ ਤਿੰਨ ਤਰੀਕ ਨੂੰ, ਤਾਂ ਕਰਕੇ ਕੋਈ ਇੰਨੀ ਕੁ ਐਡਜਸਟਮੈਂਟ ਕਰ ਲਿਓ। ਤੇ ਹੁਣ ਆਪਾਂ ਜਾਂਦੇ ਹਾਂ ਅੱਡੇ ਤੇ, ਲਵਾਉਣੇ ਆ ਪੈਂਚਰ ਤੇ ਫਿਰ ਬਾਈ ਰਹਿਮਤ ਅਲੀ ਨੂੰ ਰੂਬਰੂ ਕਰਨਾ ਤੁਹਾਡੇ, ਉਹ ਵੀ ਕਰਾਂਗੇ। ਉਹ ਵੀ video ਤੁਸੀਂ ਧਿਆਨ ਨਾਲ ਸੁਣਿਓ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਦੋਸਤੋ। ਹਮੇਸ਼ਾ ਖੁਸ਼ ਰਹੋ, ਹੱਸਦੇ ਵਸਦੇ ਰਹੋ। ਜਿਵੇਂ ਤੁਸੀਂ ਸਾਡੀ ਸਪੋਰਟ ਕਰ ਰਹੇ ਹੋ ਹੁਣ, ਐਂ ਕਰਦੇ ਰਹੋ। ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਤੁਹਾਡੇ ਭਰਾ ਤੋਂ ਕੋਈ ਗਲਤੀ ਹੋਈ ਹੋਵੇ ਜਾਂ ਮਨ 'ਚ ਤੁਹਾਡਾ ਮੇਰੇ ਪ੍ਰਤੀ ਗੁੱਸਾ ਹੋਵੇ ਤਾਂ ਮੈਂ ਹੱਥ ਜੋੜ ਕੇ ਮਾਫੀ ਮੰਗਦਾ ਤੇ ਖੁਸ਼ ਰਿਹਾ ਕਰੋ।
ਜਿੰਨਾ ਜ਼ੋਰ ਸੀ ਸਾਰਾ ਹੀ ਲਾਤਾ, ਸਾਰਾ ਤੁਰ ਕੇ ਇਲਾਕਾ ਗਾਤਾ, ਸਾਰਾ ਤੁਰ ਕੇ ਇਲਾਕਾ ਗਾਤਾ, ਪੈਸਾ ਪਾਣੀ ਵਾਂਗ ਵਹਾਤਾ, ਵਿਕ ਗਏ ਟੱਕ ਜ਼ਮੀਨਾਂ ਦੇ ਨੀ ਹੁਣ ਕਿਸਮਤ ਚੰਦਰੀ ਬੰਦ ਪਈ ਐ ਵਿੱਚ ਮਸ਼ੀਨਾਂ ਦੇ ਨੀ ਹੁਣ ਕਿਸਮਤ ਚੰਦਰੀ ਬੰਦ ਪਈ ਐ ਵਿੱਚ ਮਸ਼ੀਨਾਂ ਦੇ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਰਹਿਮਤ ਅਲੀ। ਬੇਨਤੀ ਤੇ ਗੁਜ਼ਾਰਿਸ਼ ਇਹ ਕਰਨ ਜਾ ਰਿਹਾ ਕਿ ਅੱਜ ਚਾਰ ਜੂਨ ਹੈ ਤੇ ਅੱਜ ਰਿਜ਼ਲਟ ਆ ਜਿਹੜਾ ਆਊਟ ਹੋਣਾ। ਇਹਦੇ ਵਿੱਚ ਜਿਹੜੇ ਐਮ ਪੀ ਆਪਣੇ ਚਾਰ ਸੋਲਾਂ ਸਤਾਰਾਂ ਐਮ ਪੀ ਖੜ੍ਹੇ ਹੋਏ ਸੀ ਬਠਿੰਡੇ ਤੋਂ, ਜਿਨ੍ਹਾਂ 'ਚੋਂ ਆਪਾਂ ਚਾਰ ਪੰਜਾਂ ਨੂੰ ਚੰਗੀ ਤਰ੍ਹਾਂ ਜਾਣਦੇ ਹਾਂ, ਹੈ ਨਾ, ਆਪਣੇ ਲੋਕ ਵੀ ਜਾਣਦੇ ਆ। ਉਹਨਾਂ 'ਚੋਂ ਤਿੰਨ ਐਮ ਪੀ ਸੀ ਜਿਹੜੇ ਉਹ ਮੇਰੇ ਨਾਲ ਪੂਰੀ ਤਰ੍ਹਾਂ ਟੱਚ ਸੀ, ਮੇਰੇ ਨਾਲ ਕੰਟੈਕਟ ਸੀ, ਕਿਉਂਕਿ ਮੈਂ ਉਹਨਾਂ ਦੇ ਪ੍ਰੋਗਰਾਮਾਂ ਦੇ ਉੱਤੇ ਜਾਂਦਾ ਰਹਿੰਦਾ। ਮੈਂ ਜਿਹੜਾ ਕਲਾਕਾਰ ਆ ਉਹ ਸਭ ਦਾ ਸਾਂਝਾ ਹੁੰਦਾ, ਪਾਰਟੀ ਇੱਕ ਅਲੱਗ ਚੀਜ਼ ਆ, ਰਿਸ਼ਤੇ ਇੱਕ ਅਲੱਗ ਚੀਜ਼ ਆ। ਇਹਦੀ ਵੱਡੀ ਮਿਸਾਲ ਵੇਖਣ ਨੂੰ ਮਿਲੀ ਕਿ ਆਪਣੇ ਪਿੰਡ ਆਦਨੀਆਂ ਦੇ ਵਿੱਚ Congress, Akalidal, ਆਪ ਬਿਲਕੁਲ ਨਾਲੋਂ ਨਾਲ ਬੂਥ ਲੱਗੇ ਸੀ। ਵੱਡੀ ਗੱਲ ਸਾਰਿਆਂ ਤੋਂ ਇਹ ਸੀ ਵੀ ਜਿਹੜੇ ਵੀ ਬੂਥ ਦੇ ਵਿੱਚ ਬੰਦੇ ਬੈਠੇ ਸੀ, ਇੱਕ ਦੂਜੇ ਨੂੰ ਬੁਲਾ ਰਹੇ ਸੀ ਮੁਹੱਬਤ ਨਾਲ, ਬੜੀ ਨਾਲ। ਜਦੋਂ ਕੋਈ ਟੱਪਦਾ ਸੀ ਤਾਂ ਪਾਣੀ ਪਾਣੀ ਪੀਓ, ਪਾਣੀ ਪੀਓ, ਹੈ ਨਾ, ਦੁੱਧ ਵਾਲਾ ਪਾਣੀ ਪੀਓ, ਇਹ ਪਾਣੀ ਪੀਓ, ਹੈ ਨਾ, ਚਾਹ ਪੀਓ ਜੀ, ਰੋਟੀ ਖਾ ਲਓ। ਰੋਟੀ ਦੀ ਬਹੁਤ ਵੱਡੀ ਮਿਸਾਲ ਮਿਲੀ ਕਿ ਰੋਟੀ ਵੀ ਬੰਸੀ ਦੇ ਢਾਬੇ ਤੋਂ ਤਿਆਰ ਹੋ ਕੇ ਆਈ। ਕਿਆ ਬਾਤ ਹੈ ਯਾਰ, ਇਹ ਮੁਹੱਬਤ ਹੋਣੀ ਚਾਹੀਦੀ ਹੈ। ਔਰ ਰੋਟੀ ਉਹ ਤਿੰਨਾਂ ਪਾਰਟੀਆਂ ਦੇ ਬੰਦਿਆਂ ਨੇ ਖਾਧੀ ਇੱਕ ਥਾਂ 'ਤੇ ਰੋਟੀ, ਬਹੁਤ ਵੱਡੀ ਗੱਲਬਾਤ ਹੈ। ਇਸੇ ਤਰ੍ਹਾਂ ਪਿਆਰ ਬਣਾਈ ਰੱਖਿਓ। ਹੁਣ ਮੇਰੀ ਇੱਕ ਛੋਟੀ ਜਿਹੀ ਗੁਜ਼ਾਰਿਸ਼ ਹੈ ਆਪ ਜੀ ਨੂੰ ਕਿ ਅੱਜ ਰਿਜ਼ਲਟ ਆਊਟ ਹੋਣਾ, ਕਿਸੇ ਵੀ ਪਾਰਟੀ ਦਾ ਕੈਂਡੀਡੇਟ ਜਿੱਤਦਾ ਉਹਨੂੰ ਮੇਰੇ ਵੱਲੋਂ ਬਹੁਤ ਸਾਰੀਆਂ ਮੁਬਾਰਕਾਂ ਐਡਵਾਂਸ ਦੇ ਵਿੱਚ।
ਪਰ ਇੱਕ ਗੱਲ ਧਿਆਨ ਰੱਖਿਓ, ਆਦਨੀਆਂ ਦੇ ਵਸਨੀਕ ਮੇਰੇ ਚਾਚੇ ਤਾਇਓ, ਮੇਰੇ ਚਾਚੇ ਤਾਏ ਦੇ ਮੁੰਡਿਓ, ਮੇਰੀਆਂ ਮਾਵਾਂ ਭੈਣਾਂ, ਸਭ ਨੂੰ ਬੇਨਤੀ ਕਰਦਾ, ਖੁਸ਼ੀ ਹੁੰਦੀ ਹੈ ਹਰ ਇੱਕ ਨੂੰ, ਜਿਹੜੀ ਪਾਰਟੀ ਦਾ ਅਗਲਾ ਸਪੋਰਟਰ ਹੁੰਦਾ, ਜਦੋਂ ਉਹਦੀ ਜਿੱਤ ਹੁੰਦੀ ਹੈ ਤਾਂ ਉਹਨੂੰ ਐਟੋਮੈਟਿਕਲੀ ਖੁਸ਼ੀ ਹੁੰਦੀ ਹੈ ਵੀ ਅਸੀਂ ਮਿਹਨਤ ਕੀਤੀ, ਅਸੀਂ ਜਿੱਤੇ ਹਾਂ, ਹੈ ਨਾ। ਹਾਲੇ ਆਪਾਂ ਨੂੰ ਨਹੀਂ ਪਤਾ ਵੀ ਕਿਹਨਾਂ ਦੀ ਜਿੱਤ ਹੋਣੀ ਹੈ ਜਾਂ ਕਿਹਨਾਂ ਦੀ ਹਾਰ ਹੋਣੀ ਹੈ, ਪਰ ਮੇਰੀ ਬੇਨਤੀ ਇਹੀ ਹੈ, ਜਿਹੜੀ ਵੀ ਪਾਰਟੀ ਦਾ ਕੈਂਡੀਡੇਟ ਜਿੱਤੂਗਾ, ਉਹਨਾਂ ਦੇ ਸਮਰਥਕਾਂ ਨੂੰ ਬੇਨਤੀ ਹੈ ਮੇਰੀ ਵੀ ਪਿੰਡ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਸ਼ਨ ਆ ਉਹ ਨਾ ਮਨਾਇਆ ਜਾਵੇ, ਕਿਸੇ ਵੀ ਤਰ੍ਹਾਂ ਦੀ ਖੁਸ਼ੀ, ਢੋਲ ਢਮੱਕਾ ਜਾਂ ਕੋਈ ਪਟਾਕਾ, ਇਸ ਤਰ੍ਹਾਂ ਦੀ ਕੋਈ ਵੀ ਪ੍ਰੋਗਰਾਮ ਆ ਜਿਹੜਾ ਉਹ ਨਾ ਉਲੀਕਿਆ ਜਾਵੇ। ਗੁਰ ਸ਼੍ਰੀ ਗੁਰਦੁਆਰਾ ਸਾਹਿਬ ਜਾਓ, ਉੱਥੇ ਆਪਣੀ ਅਰਦਾਸ ਕਰਾਓ, ਆਪਣੇ ਸਮਰਥਕਾਂ ਨੂੰ ਲੈ ਕੇ ਜਾਓ, ਜਾਂ ਜਿਹੜੇ ਵੀ ਧਰਮ ਨੂੰ ਅਗਲਾ ਬਿਲੋਂਗ ਕਰਦਾ ਉੱਥੇ ਪਹੁੰਚੋ। ਆਪਣੇ ਕਿੰਨੇ ਗੁਰਦੁਆਰੇ ਆਪਣੇ ਸੌਰੀ ਗੁਰਦੁਆਰਾ, ਮਸਜਿਦ ਆ, ਮੰਦਰ ਨੇ, ਆਪਣੇ ਦਰਬਾਰ ਬਣਿਆ ਹੋਇਆ ਸਰਕਾਰਾਂ ਦਾ, ਪੀਰਖਾਨਾ ਆਪਣੇ ਦਰਬਾਰਾਂ 'ਤੇ ਕਿਤੇ ਵੀ ਜਾਓ ਤੁਸੀਂ, ਉੱਥੇ ਆਪਣੀ ਅਰਦਾਸ ਬੇਨਤੀ ਕਰੋ, ਪਰ ਕਿਸੇ ਤਰ੍ਹਾਂ ਦਾ ਪਟਾਕਾ ਜਾਂ ਕੋਈ ਢੋਲ, ਇਸ ਤਰ੍ਹਾਂ ਦਾ ਕੋਈ ਵੀ ਆਪਾਂ ਜਸ਼ਨ ਨਹੀਂ ਮਨਾਉਣਾ। ਉਹਦੇ ਪਿੱਛੇ ਇੱਕ ਕਾਰਨ ਆ, ਕਿਉਂਕਿ ਪਿਛਲੇ ਦਿਨੀ ਆਪਣੇ ਪਿੰਡ ਵਿੱਚ ਕਹਿਰ ਦੀਆਂ ਮੌਤਾਂ ਹੋਈਆਂ। ਤਿੰਨ ਤਾਂ ਗੱਭਰੂ ਨੌਜਵਾਨ ਪੁੱਤ ਡਾਂਗਾਂ ਵਰਗੇ ਮਾਵਾਂ ਦੇ ਚਲੇ ਗਏ। ਬਹੁਤ ਦੁੱਖ ਹੁੰਦਾ ਉਦੋਂ, ਬਹੁਤ ਜ਼ਿਆਦਾ ਦੁੱਖ ਹੁੰਦਾ, ਜ਼ਖਮ ਹਜੇ ਅੱਲੇ ਨਹੀਂ ਦੋਸਤੋ। ਸੋ ਆਪਣਾ ਸਭ ਦਾ ਹੱਕ ਬਣਦਾ ਕਿ ਆਪਾਂ ਦੁੱਖ ਦੀ ਘੜੀ ਦੇ ਵਿੱਚ ਖੜੀਏ। ਖੁਸ਼ੀ ਹਾਂ ਹੁੰਦੀ ਹੈ, ਕਿਸੇ ਦਾ ਵੀ ਅੱਜ ਕੈਂਡੀਡੇਟ ਜਿੱਤੇ ਉਹਨੂੰ ਖੁਸ਼ੀ ਐਟੋਮੈਟਿਕਲੀ ਹੋਣੀ ਹੈ, ਹੈ ਨਾ। ਪਰ ਮੇਰੀ ਬੇਨਤੀ ਆ ਸਾਰੀਆਂ ਪਾਰਟੀਆਂ ਦੇ ਨੁਮਾਇੰਦਿਆਂ ਨੂੰ, ਸਾਰੀਆਂ ਪਾਰਟੀਆਂ ਦੇ ਮੇਨ ਕੋਆਰਡੀਨੇਟਰਾਂ ਨੂੰ ਕਿ ਕਿਰਪਾ ਕਰਕੇ ਕਿਸੇ ਵੀ ਪਾਰਟੀ ਦਾ ਜੋ ਉਮੀਦਵਾਰ ਜਿੱਤੇਗਾ ਅੱਜ, ਤਾਂ ਕੋਈ ਜਸ਼ਨ ਨਹੀਂ ਮਨਾਉਣਾ। ਜਿਹੜੀ ਪਾਰਟੀ ਨਹੀਂ ਜਿੱਤਦੀ, ਉਹਦੇ ਜਿੰਨੇ ਵੀ ਸਮਰਥਕ ਆ, ਜੋ ਪਾਰਟੀ ਜਿੱਤੂਗੀ ਉਹਦੇ ਨਾਲ ਹੱਥ ਮਿਲਾ ਕੇ ਉਹਨੂੰ ਕਹੋ ਕਿ ਤੈਨੂੰ ਵਧਾਈਆਂ, ਹੈ ਨਾ। ਇਸ ਨਾਲ ਪਿਆਰ ਵੱਧਦਾ। ਆਈਂ ਸਾਰੇ ਵੱਡੇ ਲੀਡਰ ਕਰਦੇ ਨੇ। ਤੁਸੀਂ ਸੋਚ ਕੇ ਦੇਖੋ, ਜਦੋਂ ਕੋਈ ਮੰਤਰੀ, ਦੋ ਮੰਤਰੀਆਂ ਦੀ ਫਾਈਟ ਹੁੰਦੀ ਹੈ ਆਪਸ ਵਿੱਚ, ਉਹਨਾਂ 'ਚ ਇੱਕ ਮੰਤਰੀ ਹਾਰ ਜਾਂਦਾ, ਮੁੱਖ ਮੰਤਰੀ ਦੀ ਗੱਲ ਕਰ ਰਿਹਾ, ਤਾਂ ਜਦੋਂ ਕੁਰਸੀ ਸੰਭਾਲਦਾ ਤਾਂ ਉਹਨੂੰ ਹੱਥ ਮਿਲਾ ਕੇ ਆਪ ਕੁਰਸੀ ਫੜ ਕੇ ਰੱਖਦਾ, ਫਿਰ ਬਹਾਉਂਦਾ ਉਹ ਨੈਕਸਟ ਸੀ ਐਮ ਨੂੰ ਕੁਰਸੀ ਦੇ ਉੱਤੇ। ਇਹ ਵੱਡੀਆਂ ਗੱਲਾਂ ਬਾਤਾਂ ਨੇ ਅਤੇ ਬਸ ਪਿਆਰ ਬਣਾ ਕੇ ਰੱਖੋ। ਬਾਕੀ ਆਦਨੀਆਂ ਦੇ ਪਿੰਡ, ਆਦਨੀਆਂ ਪਿੰਡ ਦੇ ਲੋਕ ਬਹੁਤ ਸੁਘੜ, ਸਿਆਣੇ ਅਤੇ ਮਿਹਨਤੀ ਲੋਕ ਨੇ। ਮੇਰਾ ਸਾਰਿਆਂ ਨੂੰ ਹੱਥ ਬੰਨ੍ਹ ਕੇ ਦਰਖਾਸਤ ਹੈ ਕਿ ਜਸ਼ਨ ਤੋਂ ਥੋੜ੍ਹਾ ਪਰਹੇਜ਼ ਕਰਿਓ। ਆਉਣ ਵਾਲੇ ਦਿਨਾਂ ਦੇ ਵਿੱਚ ਮਾਲਕ ਆਪਣੇ ਪਿੰਡ ਦੇ ਉੱਤੇ, ਆਪਣੇ ਨਗਰ ਦੇ ਉੱਤੇ, ਸਾਰੇ 'ਤੇ ਮਿਹਰ ਭਰਿਆ ਹੱਥ ਰੱਖੇ, ਕੋਈ ਦੁੱਖ ਦੀ ਘੜੀ ਨਾ ਆਵੇ। ਕੋਈ ਅੱਖਰ ਬੋਲਦੇ ਤੋਂ ਵੱਧ ਘੱਟ ਬੋਲਿਆ ਗਿਆ ਹੋਵੇ, ਤੁਸੀਂ ਮੈਨੂੰ ਸੁਣਿਆ, ਬਰਦਾਸ਼ਤ ਕੀਤਾ, ਅਮਲ ਜ਼ਰੂਰ ਕਰ ਲਿਓ। ਆਪ ਜੀ ਦਾ ਧੰਨਵਾਦੀ ਹੋਵਾਂਗਾ। ਮੈਂ ਆਪ ਜੀ ਦਾ ਬੱਚਾ, ਆਪ ਜੀ ਦਾ ਪੋਤਾ, ਆਪ ਜੀ ਦਾ ਭਰਾ। ਮਿਹਰਬਾਨੀ, ਸ਼ੁਕਰੀਆ। ਬਾਬਾ ਨਾਨਕ ਹਮੇਸ਼ਾ ਚੜ੍ਹਦੀਆਂ ਕਲਾਂ 'ਚ ਰੱਖੇ ਸਾਰਿਆਂ ਨੂੰ। ਸਾਰੀਆਂ ਪਾਰਟੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਤੁਸੀਂ ਇਕੱਠੇ ਬੈਠ ਕੇ ਸਾਰਿਆਂ ਨੇ ਜੋ ਵੋਟਾਂ ਭੁਗਤਾਈਆਂ ਨੇ।
ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਏਕੇ ਦੇ ਵਿੱਚ ਬਲ ਆ, ਸਾਰੇ ਇੱਕ ਇਕੱਠਾ ਰਹੋ, ਇਕੱਠੇ ਰਹੋ, ਇਕੱਠਿਆਂ ਦੇ ਵਿੱਚ ਸਭ ਬਰਕਤ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮਿਹਰਬਾਨੀ।
ਲਓ ਜੀ, ਆਪਾਂ ਆ ਗਏ ਸੀ ਅੱਡੇ ਤੇ, ਤੇ ਪਰ ਮੇਰਾ ਮੋਟਰਸਾਈਕਲ ਨਹੀਂ ਆਇਆ ਕਿਉਂਕਿ ਮੈਂ ਧੋਤਾ ਸੀ ਤੇ ਸਟਾਰਟ ਹੀ ਨਹੀਂ ਹੋਇਆ। ਪਹਿਲਾਂ ਤਾਂ ਮਹੀਨੇ ਬਾਅਦ ਸਟਾਰਟ ਕਰਿਆ, ਹੁਣ ਪਹਿਲਾਂ ਤਾਂ ਹੋ ਗਿਆ ਸਟਾਰਟ, ਧੋਤੇ ਬਾਅਦ ਨਹੀਂ ਹੋਇਆ। ਤੇ ਬਾਕੀ ਚਾਚਾ ਦੱਸ ਫਿਰ ਕਿਆ ਲੱਗ ਰਿਹਾ ਹੈ, ਮੋਦੀ ਬਣਾ ਜੂ ਗਵਰਨਮੈਂਟ ਕਿ ਨਹੀਂ?
ਕੋਈ ਸਮਝ ਨਹੀਂ ਲੱਗਦੀ ਇਹਨਾਂ ਦੀ, ਕੋਈ ਪਤਾ ਨਹੀਂ ਲੱਗਦਾ। ਮੈਂ ਤਾਂ Congress ਵਾਲੇ ਤਾਂ ਆਖੀ ਜਾਂਦੇ ਆ ਵੀ ਦੋ ਸੌ ਤੇ ਪਚਾਨਵੇਂ ਸਾਡੀਆਂ ਪੱਕੀਆਂ ਹੋਈਆਂ ਵੀਆਂ, ਤੇ ਫਿਰ ਜੇ ਦੋ ਸੌ ਪਚਾਨਵੇਂ ਉਹ ਲੈ ਕੇ ਜਾਂਦੇ, ਫਿਰ ਦੂਜਿਆਂ ਕੋਲ ਫਿਰ ਦੂਜੀਆਂ ਵੰਡੀਆਂ ਸੰਡੀਆਂ ਉਹ ਕਿ ਉਹ ਉਹ
ਹਾਂ, ਨਹੀਂ ਪਰ ਜਿਹੜੇ ਜਿਹੜੇ ਤਾਂ ਨਿਊਜ਼ ਚੈਨਲ ਆ ਹੁਣ ਉਹ ਉਹ ਤਾਂ ਗੱਲਾਂ ਐ ਚਲੋ ਮੋਦੀ ਦੀ ਗੱਲ ਹੀ ਕਰਨਗੇ। ਉਹ ਤਾਂ ਐਂ ਆਂਦੇ ਆ ਵੀ ਤਿੰਨ ਸੌ ਚਾਰ ਕਈ ਤਾਂ ਆਖੀ ਨੇ ਤਿੰਨ ਚਾਰ ਸੌ ਤੱਕ ਇਕੱਲਾ ਮੋਦੀ ਲੈ ਜਾਊਗਾ।
ਮੋਦੀ। ਹੂੰ
ਜਿਹੜੇ ਇਹ ਆਂਦੇ ਵੀ ਸਾਡੀਆਂ ਤਿੰਨ ਸੌ ਦੇ ਨੇੜੇ ਸਾਡੀਆਂ ਹੋਣਗੀਆਂ, ਵੀ ਇਹ ਤਾਂ ਮੀਡੀਆ ਉਹਦਾ ਹੈ।
ਹੂੰ Congress ਵਾਲੇ।
ਹਾਂ, ਸਾਰੇ ਇਕੱਠੇ ਆ ਤਾਂ ਫਿਰ Congress ਕਿਉਂ ਸਾਰੇ ਹੀ, ਅਖਿਲੇਸ਼ ਯਾਦਵ ਹੈ, ਆਪ ਹੈ, ਗਠਬੰਧਨ ਹੈ, ਮਹਾਗਠਬੰਧਨ।
ਹੂੰ ਹੂੰ
ਤੇ Punjab ਦਾ ਕੀ ਮਾਹੌਲ ਲੱਗਦਾ, ਕਿਹੜਾ ਕਿਹੜਾ ਵੱਧ ਲੈ ਕੇ ਜਾਊ Punjab ਚੋਂ ਤੇਰੇ ਹਿਸਾਬ ਨਾਲ?
Punjab ਕੋਈ ਪਤਾ ਕੋਈ ਪਤਾ ਨਹੀਂ ਲੱਗਦਾ।
ਵੀ ਐਡ ਕੇ ਤਾਂ Punjab ਚ ਆ ਵੱਧ ਲੈ ਜਾਊ।
ਕਈ ਤੇ ਅਕਾਲੀਆਂ ਨੂੰ ਚੰਗਾ ਸਮਝੀ ਜਾਂਦੇ ਆ, ਕਈ ਅਕਾਲੀਆਂ ਨੂੰ ਮਾੜਾ ਸਮਝੀ ਜਾਂਦੇ ਆ, ਕਈ Congress ਨੂੰ ਮਾੜਾ ਸਮਝੀ ਜਾਂਦੇ ਆ, ਕਈ ਮੋਦੀ ਨੂੰ
ਵੈਸੇ ਤਾਂ ਜਿਹੜਾ
ਆਪ ਦੀ ਆਪ ਦੀ
ਕਈ ਮੋਦੀ ਨੂੰ ਮਾੜਾ ਸਮਝੀ ਜਾਂਦੇ
ਸਰਵੇ ਤਾਂ ਆਇਆ ਦਾ ਚਾਚਾ ਯਾਰ ਵੀ Congress ਸਭ ਤੋਂ ਵੱਧ ਲੈ ਕੇ ਜਾਊਗੀ।
ਅੱਠ Congress ਦਾ ਸਰਪੰਚ ਦਾ, ਦੋ ਦੋ
ਹਾਂ, ਦੋ ਅਕਾਲੀ ਦਾ,
ਆ। ਸਰਵੇ ਵਾਲਿਆਂ ਦਾ ਵੀ
ਦੋ ਆਪ।
ਦੋ ਆਪ ਨੂੰ ਦਿੰਦੇ, Akalidal ਇੱਕ ਤੋਂ ਤਿੰਨ ਦਿੰਦੇ, ਪਤਾ ਨਹੀਂ ਦੋ ਤੋਂ
ਸਰਵੇ ਸਰਵੇ ਵਾਲਿਆਂ ਦਾ ਵੀ ਸਵੇਰੇ ਪਤਾ
ਹਾਂ,
ਤਿੰਨ ਦਿੰਦੇ ਆ,
ਲੱਗ ਜੂਗਾ,
ਇੱਕ ਹਜ਼ਾਰ ਦਿੰਦੇ ਆ।
ਇੱਕ ਹਜ਼ਾਰ ਦਿੰਦੇ ਆ।
ਕਿਉਂਕਿ ਸਵੇਰੇ ਸਵੇਰੇ ਪਤਾ ਲੱਗ ਜੂ ਸਰਵੇ ਵਾਲਿਆਂ ਦਾ ਵੀ।
ਸਰਵੇ ਉਹ ਤਾਂ ਦਿਨ ਛਿਪਣ ਦੀ ਦੇਰ ਆ, ਹੁਣ ਤਾਂ ਤੜਕੇ ਅੱਠ ਵਜੇ ਨੂੰ ਪਤਾ ਲੱਗ।
ਸਹੀ ਗੱਲ।
ਉਦੋਂ ਸੌਂ ਜਾਣਗੇ, ਫਿਰ ਤੜਕੇ ਪਤਾ ਲੱਗੂਗਾ ਨਾ।
ਚਲੋ ਦੋਸਤੋ, ਕੁਛ ਨਹੀਂ, ਬਸ ਜਾਂ ਜਦੋਂ video ਆਊ ਉਦੋਂ ਤੁਸੀਂ ਵੇਖ ਹੀ ਲਵੋਗੇ ਕੀ ਚੱਲੀ ਜਾਂਦਾ ਕੰਮ, ਤੇ ਸ- ਅਸੀਂ ਵੇਟ ਕਰਨੀ ਅੱਜ। ਤੇ ਬਾਕੀ ਕੱਲ੍ਹ ਨੂੰ ਮਿਲਾਂਗੇ ਨਵੀਂ video ਨਾਲ, ਨਵੇਂ ਬਲੌਗ ਨਾਲ। ਕੋਈ ਗਲਤੀ ਫਲਤੀ ਹੋਈ ਉਹਦੇ ਲਈ ਮਾਫੀ। ਮਿਲਦੇ ਹਾਂ ਦੋਸਤੋ ਕੱਲ੍ਹ ਨੂੰ। Okay, bye, Tata.